ਸਤਿ ਸ਼੍ਰੀ ਅਕਾਲ ਦੋਸਤੋ, Sath Television ਤੇ ਤੁਹਾਡਾ ਸਵਾਗਤ ਸਾਰਿਆਂ ਦਾ ਤੇ ਮੈਂ Gurjinder_Singh_Bhangu। ਲੋਕ ਸਭਾ ਦੀ ਚੋਣ ਵੀ ਸੰਪੰਨ ਹੋ ਗਈ, ਲੋਕ ਸਭਾ ਦੇ ਨਤੀਜੇ ਵੀ ਆ ਗਏ ਤੇ ਅਗਲੀ ਜਿਹੜੀ ਸਰਕਾਰ ਹੈ ਤੀਜੀ ਵਾਰ ਫਿਰ ਉਹ ਮੋਦੀ ਸਰਕਾਰ ਹੈ ਸੱਤਾ ਦੇ ਵਿੱਚ। ਪਰ ਪੰਜਾਬ ਦੇ ਵਿੱਚ ਜਿਹੜੇ ਨਤੀਜੇ ਸੀ ਉਹ ਆਮ ਆਦਮੀ ਪਾਰਟੀ ਦੇ ਆਸ ਦੇ ਉਮੀਦ ਦੇ ਬਿਲਕੁਲ ਉਲਟ ਰਹੇ। 3 ਸੀਟਾਂ ਆਮ ਆਦਮੀ ਪਾਰਟੀ ਨੂੰ ਆਈਆਂ। ਉਹਨਾਂ ਦੇ ਚਲੋ ਆਪਾਂ ਗੱਲਾਂ ਬਾਤਾਂ ਫਿਰ ਕਦੇ ਕਰਦੇ ਰਹਾਂਗੇ, ਪਰ ਅੱਜ ਮੇਰਾ ਤੁਹਾਡੇ ਨਾਲ ਜਿਹੜਾ ਜੁੜਨ ਦਾ ਸਬੱਬ ਹੈ ਇਹ ਹੈਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੁਣ ਪੰਚਾਇਤੀ ਚੋਣਾਂ ਨੇ ਜਿਹੜੀਆਂ, ਉਹਨਾਂ ਦੀ ਜਿਹੜੀ ਉਡੀਕ ਸੀ ਪੰਜਾਬੀਆਂ ਨੂੰ, ਉਹ ਉਡੀਕ ਹੁਣ ਖਤਮ ਹੋਣ ਵਾਲੀ ਹੈ। ਖਤਮ ਉਡੀਕ ਇਸ ਕਰਕੇ ਹੋਣ ਵਾਲੀ ਹੈ ਕਿ ਪੰਚਾਇਤੀ ਚੋਣਾਂ ਆ ਗਈਆਂ, ਜਿਹੜੀਆਂ ਤਿਆਰੀਆਂ ਨੇ ਉਹ ਬਿਲਕੁਲ ਮੁਕੰਮਲ ਹੋ ਗਈਆਂ, ਜਾਂ ਜਿਹੜੀਆਂ ਤਿਆਰੀਆਂ ਰਹਿੰਦੀਆਂ ਸੀ ਉਹ ਤਿਆਰੀਆਂ ਹੁਣ ਕਰਨੀਆਂ ਸ਼ੁਰੂ ਕਰਤੀਆਂ ਸਰਕਾਰੀ ਤੌਰ ਦੇ ਉੱਪਰ। ਇਹ ਗੱਲ ਮੈਂ ਕਿਉਂ ਕਹਿ ਰਿਹਾ ਹਾਂ, ਆਪਾਂ ਅੱਜ ਤੇ ਗੱਲ ਕਰਾਂਗੇ ਅੱਗੇ। ਜਿਹੜੇ ਦੋਸਤ ਨਵੇਂ ਆਏ ਨੇ ਉਹ ਸਾਡੇ ਇਸ Sath Television ਨੂੰ ਸਬਸਕ੍ਰਾਈਬ ਕਰ ਲੈਣ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੁਣ ਜਿਹੜੀ ਪੰਚਾਇਤੀ ਅਪਡੇਟ ਹੈ ਉਹ ਕੱਲੀ ਕੱਲੀ ਅਪਡੇਟ ਅਸੀਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਸੋ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਜਦੋਂ ਅਸੀਂ ਕੋਈ ਵੀ ਖਬਰ ਲੈ ਕੇ ਆਈਏ ਉਹ ਖਬਰ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਬੀਤੇ ਦਿਨ ਇੱਕ ਖਬਰ ਨਿਕਲ ਕੇ ਆਉਂਦੀ ਹੈ ਕਿ ਜਿਹੜੀ ਅੰਤਿਮ ਵੋਟਰ ਸੂਚੀ ਹੈ ਉਸ ਨੂੰ ਤਿਆਰ ਕਰਨ ਦੇ ਹੁਕਮ ਦੇ ਦਿੱਤੇ ਗਏ ਨੇ ਰਾਜ ਕਮਿਸ਼ਨ ਵੱਲੋਂ। ਜਿਹੜੇ ਜ਼ਿਲ੍ਹੇ ਦੇ ਅਧਿਕਾਰੀ ਨੇ, ਜ਼ਿਲ੍ਹੇ ਦੇ ਕਮਿਸ਼ਨ ਆਪਣਾ ਜ਼ਿਲ੍ਹੇ ਦੇ ਆਪਣੇ ਆਫੀਸਰ ਨੇ, ਜਿਨ੍ਹਾਂ ਦੇ ਵਿੱਚ ਡਿਪਟੀ ਕਮਿਸ਼ਨਰ ਲੈਵਲ ਦੇ ਆਫੀਸਰ ਸ਼ਾਮਲ ਨੇ। ਸੋ ਜਿਹੜਾ ਸਾਡਾ ਰਾਜ ਚੋਣ ਕਮਿਸ਼ਨ ਹੈ ਉਹਨੇ ਕਿਹਾ ਕਿ ਅੰਤਿਮ ਜਿਹੜੀ ਵੋਟਰ ਸੂਚੀ ਆ ਉਹ ਤਿਆਰ ਕੀਤੀ ਜਾਵੇ। ਇਹਦਾ ਮਤਲਬ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੁਣ ਪੰਚਾਇਤੀ ਚੋਣਾਂ ਦੀਆਂ ਜਿਹੜੀਆਂ ਤਿਆਰੀਆਂ ਨੇ ਸਰਕਾਰੀ ਤੌਰ ਦੇ ਉੱਪਰ, ਉਹ ਤਿਆਰੀਆਂ ਮੁਕੰਮਲ ਹੋ ਗਈਆਂ ਨੇ, ਜਾਂ ਫਿਰ ਜਿੱਥੇ ਕੋਈ ਘਾਟ ਵਾਧ ਰਹਿੰਦੀ ਹੈ ਉਹ ਹੁਣ ਸਰਕਾਰੀ ਤੌਰ ਦੇ ਉੱਪਰ, ਪ੍ਰਬੰਧਕੀ ਤੌਰ ਦੇ ਉੱਪਰ ਤਿਆਰੀਆਂ ਸ਼ੁਰੂ ਕਰ ਲਈ ਗਈਆਂ ਨੇ। ਯਾਨੀ ਕਿ ਸਰਕਾਰ ਬਣੀ ਨੂੰ 2.25 2.5 ਸਾਲ ਦਾ ਸਮਾਂ ਹੋ ਗਿਆ ਤੇ ਹੁਣ ਜਿਹੜੀ ਚੋਣ ਆਊਗੀ ਉਹ ਚੋਣ ਹੋਊਗੀ ਪੰਚਾਇਤੀ ਚੋਣ। ਠੀਕ ਹੈ, ਜਿਹੜੇ ਉੱਦਾਂ ਦੇ ਜਿਵੇਂ ਜਲੰਧਰ ਦੀ ਵੈਸਟ ਦੀ ਚੋਣ ਹੈਗੀ ਆ ਉਹ ਚੋਣ ਹੋਣੀ ਹੈ, ਜਾਂ ਜਿਹੜੇ ਹੋਰ ਸੀਟਾਂ ਖਾਲੀ ਹੋਈਆਂ ਨੇ ਉਹ ਵੀ ਚੋਣ ਹੋਣੀਆਂ ਨੇ, ਪਰ ਵੱਡੀ ਚੋਣ ਤਾਂ ਜਿਹੜਾ ਇਸ ਵੇਲੇ ਪੰਜਾਬ ਦੇ ਵਿੱਚ ਵੱਡੀ ਚੋਣ ਹੋਊਗੀ ਉਹ ਚੋਣ ਹੋਊਗੀ ਪੰਚਾਇਤੀ ਚੋਣ। ਵੋਟਰ ਸੂਚੀ ਤਿਆਰ ਕਰਨ ਦੇ ਰਾਜ ਚੋਣ ਕਮਿਸ਼ਨ ਵੱਲੋਂ ਹੁਕਮ ਦੇ ਦਿੱਤੇ ਗਏ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਸਰਪੰਚੀ ਪੰਚਾਇਤੀ ਚੋਣਾਂ ਨੂੰ ਲੈ ਕੇ, ਜਿਵੇਂ ਦੇਖੋ ਕਿ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਨੇ, ਬਲਾਕ ਸੰਮਤੀ ਦੀਆਂ ਚੋਣਾਂ ਨੇ, ਪੰਚਾਇਤੀ ਚੋਣਾਂ ਨੇ, ਇਹਨਾਂ ਚੋਣਾਂ ਨੂੰ ਲੈ ਕੇ ਆਉਣ ਵਾਲੇ ਦਿਨਾਂ ਦੇ ਵਿੱਚ ਹੁਣ ਜਿਹੜੀ ਸਿਆਸੀ ਵੀ ਹਵਾ, ਉਹ ਹਵਾ ਵੀ ਹੁਣ ਤੇਜ਼ ਹੋਣ ਵਾਲੀ ਹੈ।